ਉਹ ਜਿੱਥੇ ਜਾਂਦੇ ਨੇ ਨਿਹਾਲ ਕਰੀ ਜਾਂਦੇ, ਧੰਨ ਹੈ ਕਮਾਈ ਸਾਧੂ ਦੀ, ਜਿੱਥੇ ਜਾਂਦੇ ਨੇ, ਜਿੱਥੇ ਜਾ।
ਹਾਂਜੀ, ਹਾਂਜੀ।
ਉਹ ਲੈਟਰਿਨ ਬਾਥਰੂਮ ਹਾਂਜੀ ਜਿਵੇਂ ਬਣਾਏ ਹੋਏ ਟਾਇਲ।
ਹਾਂਜੀ। ਅੱਛਾ ਜੀ।
ਆਹ ਜਾਲ ਵਾਸਤੇ ਜਗ੍ਹਾ ਰੱਖੀ ਹੋਈ।
ਅੱਛਾ, ਠੀਕ ਹੈ ਜੀ, ਹਵਾ ਹੁਵਾ ਤਾਂ ਜੀ।
ਹਾਂਜੀ, ਰੋਸ਼ਨਦਾਨ ਜਾਣੇ ਪਈ ਜਾਊਗਾ ਵਿੱਚ।
ਅੱਛਾ ਜੀ। ਠੀਕ ਆ। ਆ ਜਾਓ।
ਲੋਬੀ ਕਹਿੰਦੇ ਨੇ ਜੀ, ਲੋਬੀ ਕਹਿੰਦੇ ਨੇ।
ਹਾਂ, ਲੋਬੀ, ਠੀਕ ਹੈ ਜੀ।
ਉਹ ਰਸੋਈ ਆ ਜੀ ਮੂਹਰੇ।
ਹਾਂ, ਠੀਕ ਹੈ ਜੀ।
ਆਹ ਮਹਾਰਾਜ ਜੀ ਸਟੋਰ।
ਅੱਛਾ ਜੀ।
ਤੇ ਆਹ ਉਹ
ਅੱਛਾ ਜੀ।
ਆਹ ਬਾਥਰੂਮ ਬਾਕੀ ਉਹ ਮੂਹਰੇ ਖੁੱਲ੍ਹੇ ਸੀ।
ਹਾਂਜੀ, ਠੀਕ। ਠੀਕ ਹੈ ਜੀ। ਹਾਂ, ਗੁਰੂ ਜੀ ਠੀਕ ਹੈ। ਵਾਹਿਗੁਰੂ, ਨਹੀਂ। ਪਰ ਹੁਣ ਤਾਂ ਗੁਰੂ ਗ੍ਰੰਥ ਸਾਹਿਬ ਦਾ ਉਹਨੇ ਨਾ ਕੋਈ ਨਾ ਕੋਈ ਢੋਅ ਬਣਾਉਣਾ ਹੁੰਦਾ ਕਿਸੇ ਮਹਾਂਪੁਰਸ਼ ਨੇ, ਆਵਦੇ ਆਪਣੇ ਕੋਈ ਬਾਬਾ ਜੀ ਹੈ ਨਾ, ਐਂ ਕਿਸੇ ਨਾ ਕਿਸੇ ਸਾਧੂ ਦੇ ਵਿੱਚ ਵੀ ਕਿਰਪਾ ਕਰਨੀ ਹੁੰਦੀ, ਕਾਰਜ ਉਹਦੇ ਨੇ ਜੀ। ਤੇ ਉਹ ਆਪਾਂ ਉਹਦੀਆਂ ਗੁੱਡੀਆਂ, ਆਪਾਂ ਨੂੰ ਖਿਡਾ ਰਿਹਾ ਜੀ। ਹਾਂਜੀ, ਕਾਠ ਕੀ ਪੁੱਤਰੀ ਕਹਾ ਕਰੇ ਬਪੁਰੀ, ਖਿਲਾਵਨਹਾਰ ਜਾਣੈ। ਉਹ ਖਿਡਾਉਂਦਾ ਆਪਾਂ ਨੂੰ ਜੀ, ਇਹ ਉਹੀ ਜਾਣਦਾ।
ਤੁਹਾਡੀ ਰਹਿਮਤ ਨਾਲ ਹੀ ਹੈ ਸਭ।
ਜੀ, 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 ਬਿਲਕੁਲ, ਮਹਾਰਾਜ ਸੱਚੇ ਪਾਤਸ਼ਾਹ ਹਾਜ਼ਰ ਨੇ, ਰਾੜੇ ਵਾਲੇ ਮਹਾਰਾਜ ਹਾਜ਼ਰ ਨੇ, ਉਹਨਾਂ ਨੇ ਕਰਨਾ ਆਪਣਾ ਸਾਰਾ ਕੰਮ। ਉਹਨਾਂ ਦੀ ਸੇਵਕ ਆ, ਉਹਨਾਂ ਦੇ ਨਾਂ ਲੈ ਕੇ ਪ੍ਰਸ਼ਾਦਾ ਛਕਦੇ ਆ ਜੀ। ਹਾਂਜੀ।
ਉਹਨਾਂ ਦੇ ਰੂਪ ਆ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਸਾਨੂੰ ਕੋਈ ਫਰਕ ਨਜ਼ਰ ਨਹੀਂ ਆਇਆ।
ਉਹ ਪ੍ਰਸ਼ਾਦ ਆ, ਉੱਥੇ ਚੱਲੀਏ ਕੋਲੇ, ਆਪਾਂ ਉੱਥੇ ਅਰਦਾਸ ਕਰ ਦਿੰਦੇ ਹਾਂ। ਕਰ ਦਿੰਦੇ ਹਾਂ। ਹਾਂਜੀ, ਹਾਂ, ਆ ਜਾਓ। ਹਾਂਜੀ, ਆ ਗਿਆ ਸਰ। ਬੋਲੋ ਜੀ, ਸਤਿਨਾਮ
ਸ੍ਰੀ ਵਾਹਿਗੁਰੂ।
ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜੁਨ ਹਰਗੋਬਿੰਦ ਨੂੰ ਸਿਮਰਾਂ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ, ਬੋਲੋ ਜੀ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਉਤਰਵਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਧਰਮ ਨਹੀਂ ਹਾਰਿਆ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਸੋਢੀ ਸੁਲਤਾਨ ਸੱਚੇ ਪਾਤਸ਼ਾਹ, ਸ਼ਹੀਦ ਬਾਬਾ ਦੀਪ ਸਿੰਘ ਮਹਾਰਾਜ ਜੀ। ਐ ਸ਼ਹੀਦ ਸਿੰਘੋ, ਐ ਗੁਰੂ ਮਹਾਰਾਜ, ਪਾਵਨ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੇ ਗੁਰੂ ਘਰ ਦੇ ਵਜ਼ੀਰ ਬਾਬਾ ਪਲਵਿੰਦਰ ਸਿੰਘ ਜੀ, ਸਾਡੇ ਅਤੀ ਸਤਿਕਾਰਯੋਗ ਕਮਾਂਡੋ ਬਾਬਾ ਜੀ ਮਹਾਰਾਜ, ਤਿੰਨਾਂ ਦਾ ਘਰ ਮਕਾਨ ਤੁਸੀਂ ਆਪ ਬਣਾਉਣ ਲੱਗੇ ਹੋ। ਸਾਰੀ ਸੰਗਤ ਵਿੱਚੋਂ ਤੁਸੀਂ ਦਾਸਰਿਆਂ ਨੂੰ ਚੁਣਿਆ ਹੈ। ਮਹਾਰਾਜ, ਇਹ ਕਾਰਜ ਆਪ ਜੀ ਦਾ ਹੈ। ਆਪ ਜੀ ਦੀ ਬਾਣੀ ਕਹਿੰਦੀ ਹੈ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਆਪ ਜੀ ਦਾ ਕਾਰਜ ਹੈ, ਆਪ ਜੀ ਨੇ ਕਰਨਾ ਹੈ। ਜੇ ਤੁਸੀਂ ਦਾਸਰੇ ਨੂੰ ਚੁਣਿਆ ਹੈ ਤਾਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਇਹ ਸੇਵਾ ਆਪ ਜੀ ਦੇ ਵਜ਼ੀਰ ਸਾਹਿਬਾਨ, ਗੁਰੂ ਮਹਾਰਾਜ ਜੀ, ਵਜ਼ੀਰ ਸਾਹਿਬਾਨ ਦਾ ਸੁੰਦਰ ਮੰਦਰ ਬਣਾਉਣ ਦੀ ਆਗਿਆ ਬਖਸ਼ੋ। ਇਹਦੇ ਵਿੱਚ ਕੋਈ ਰੁਕਾਵਟ ਨਾ ਆਵੇ, ਨਾ ਮਾਇਆ ਦੀ ਰੁਕਾਵਟ ਆਵੇ, ਨਾ ਮਹਾਰਾਜ ਜੀ ਸੀਮੈਂਟ, ਸਰੀਆ, ਇੱਟਾਂ ਦੀ ਰੁਕਾਵਟ ਆਵੇ। ਜਿਹੜੇ ਕੰਮ ਕਰਨ ਵਾਲੇ ਬੱਚੇ ਹਨ ਮਹਾਰਾਜ ਜੀ, ਸੇਵਾਦਾਰ ਹਨ, ਨਾ ਇਹਨਾਂ ਨੂੰ ਕੋਈ ਸਰੀਰਕ ਕਸ਼ਟ ਵਿਘਨ ਆਵੇ। ਕਿਰਪਾ ਕਰਿਓ, ਮਜ਼ਦੂਰ ਮਿਸਤਰੀ ਸਾਰੇ ਜਾਣੇ, ਅਸੀਂ ਸਾਰੇ ਆਪ ਜੀ ਦੇ ਮਜ਼ਦੂਰ ਹੀ ਹਾਂ। ਕਿਰਪਾ ਕਰਿਓ, ਸਭ ਨੂੰ ਦੇਹ ਅਰੋਗਤਾ ਬਖਸ਼ ਕੇ ਆਪ ਜੀ ਦੇ ਵਜ਼ੀਰ ਸਾਹਿਬਾਨ ਬਾਬਾ ਪਲਵਿੰਦਰ ਸਿੰਘ ਜੀ, ਕਮਾਂਡੋ ਬਾਬਾ ਜੀ ਦਾ ਨਵਾਂ ਘਰ ਬਣਾਉਣ ਦੀ ਆਗਿਆ ਬਖਸ਼ੋ। ਅੰਗ ਸੰਗ ਸਹਾਈ ਰਹਿਣਾ, ਸਾਖੀ ਰੂਪ ਹੋ ਕਰਕੇ ਸਹਾਇਤਾ ਕਰਨੀ, ਭੈ ਨਹੀਂ ਦਿਖਾਉਣਾ, ਆਪਣੇ ਪਰਿਵਾਰਾਂ ਦੀ ਆਪ ਸੰਭਾਲ ਕਰਨੀ, ਸ਼ਹੀਦੀ ਪਹਿਰੇ ਬਖਸ਼ਿਸ਼ ਕਰਨੇ। ਗੁਰੂ ਮਹਾਰਾਜ ਜੀ, ਸੰਤ ਮਹਾਰਾਜ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਆਪ ਜੀ ਨੇ ਹਾਜ਼ਰ ਨਾਜ਼ਰ ਹੋ ਕੇ ਆਪਣੇ ਕਾਰਜ ਆਰੰਭ ਤੋਂ ਲੈ ਕੇ ਸਮਾਪਤੀ ਤੱਕ ਸੰਪੂਰਨ ਕਰਾਉਣੇ, ਕੋਈ ਰੁਕਾਵਟ ਨਾ ਆਵੇ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖ ਕੇ ਪ੍ਰਸ਼ਾਦ ਹਾਜ਼ਰ ਹੈ, ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਛਕੋ ਮਹਾਰਾਜ ਜੀ, ਕਿਰਪਾ ਕਰਕੇ ਭੋਗ ਲਾਓ, ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਮਿੱਠਾ ਪ੍ਰਸ਼ਾਦ ਹਾਜ਼ਰ ਹੈ, ਆਪ ਜੀ ਛਕੋ, ਭੋਗ ਲਾਓ, ਦਰ ਪ੍ਰਵਾਨ ਕਰੋ। ਮਹਾਰਾਜ ਜੀ, ਆਪ ਜੀ ਦੇ ਦਰੋਂ ਘਰੋਂ ਵਰੋਂ ਆਏ ਮਹਾਪੁਰਸ਼ ਬਾਬਾ ਬਲਕਾਰ ਸਿੰਘ ਜੀ, ਉਹਨਾਂ ਦਾ ਜਥਾ, ਸੰਤ ਆਸ਼ਰਮ ਕਣਗਸ ਮਲੇਸ਼ੀਆ ਵਾਲਿਆਂ ਦਾ ਜਥਾ, ਬਾਬਾ ਪਲਵਿੰਦਰ ਸਿੰਘ ਜੀ ਕਮਾਂਡੋ ਬਾਬਾ ਜੀ, ਉਹਨਾਂ ਦਾ ਜਥਾ, ਸਾਰੀ ਸਾਧ ਸੰਗਤ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੁਸੀਂ ਹਾਜ਼ਰ ਨਾਜ਼ਰ ਹੋ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਕਾਰਜ ਆਰੰਭ ਕਰਨ ਦੀ ਆਗਿਆ ਬਖਸ਼ੋ। ਦਾਨੀ ਸੱਜਣਾਂ ਨੂੰ ਦਾਨ ਕਰਨ ਦੀ, ਸੇਵਾਦਾਰਾਂ ਨੂੰ ਸੇਵਾ ਕਰਨ ਦੀ ਸਮਰੱਥਾ ਪ੍ਰਦਾਨ ਕਰਨੀ। ਆਪ ਆਪਣੀਆਂ ਸੰਗਤਾਂ ਵਿੱਚ ਵਰਤ ਕੇ ਇਹ ਕਾਰਜ ਨੇਪਰੇ ਚਾੜ੍ਹਨ ਦੀ ਕਿਰਪਾਲਤਾ ਕਰੋ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਸਾਰੇ, ਧੰਨ ਹੈ,
ਇਹ ਬਾਅਦ ਚ ਚੱਕ ਲਿਓ ਜੀ।
ਧੰਨ ਹੈ ਜੀ ਕਮਾਈ ਸਾਧੂ ਦੀ, ਧੰਨ ਹੈ ਜੀ ਕਮਾਈ ਸਾਧੂ ਦੀ।
ਹਾਂਜੀ, ਰੱਖੋ ਜੀ।
ਜਿੱਥੇ ਜਾਂਦੇ ਨਿਹਾਲ ਕਰੀ ਜਾਂਦੇ, ਜਿੱਥੇ ਜਾਂਦੇ ਨਿਕਾਲ ਕਰੀ ਜਾਂਦੇ।
ਬੋਲੇ ਸੋ ਨਿਹਾਲ।
ਵਾਹ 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 ਵਾਹ।
ਬੋਲੇ ਸੋ ਨਿਹਾਲ।
ਜਦੋਂ ਸੁੱਤੀ ਕੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ ਦਾ। ਸੁੱਤੀ ਕੋਈ ਕਿਸਮਤ ਜਾਗਦੀ, ਮੇਲਾ ਹੋਵੇ ਸਾਧੂਆਂ ਦਾ।
ਬੋਲੇ ਸੋ ਨਿਹਾਲ।
ਭਈ ਮੇਲਾ ਹੋਵੇ ਸਾਧੂਆਂ ਦਾ। ਮੇਲਾ ਹੋਵੇ ਜੀ ਸਾਧੂਆਂ ਦਾ, ਮੇਲਾ ਹੋਵੇ ਜੀ ਸਾਧੂਆਂ ਦਾ।
ਬੋਲੇ ਸਤਿ ਸ੍ਰੀ ਅਕਾਲ।
ਵਾਹ ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗ ਜਾਗ ਪਏ ਧਰਤੀ ਏ ਤੇਰੇ, ਚਰਨ ਪਾਏ ਸਾਧੂਆਂ ਨੇ।
ਇਹਨੇ ਤਾਂ ਸਾਹਮਣੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗ ਜਾਗ ਪਏ ਧਰਤੀ ਏ ਤੇਰੇ, ਚਰਨ ਪਾਏ ਸਾਧੂਆਂ ਨੇ।
ਕਰ ਦੋ ਮਹਾਰਾਜ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
ਆਜੋ ਖਾਲਸਾ ਜੀ।
ਚਰਨ ਪਾਏ ਜੀ ਸਾਧੂਆਂ ਨੇ, ਚਰਨ ਪਾਏ ਜੀ ਸਾਧੂਆਂ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੱਥੇ ਜਾਂਦੇ ਨਿਕਾਲ ਕਰੀ ਜਾਂਦੇ, ਧੰਨ ਕਮਾਈ ਸਾਧੂ ਦੀ, ਜਾਂਦੇ ਨਿਕਾਲ ਕਰੀ ਜਾਂਦੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅਪਰੰਪਾਰ ਕਿਰਪਾ ਕੀਤੀ ਹੈ।
ਆਪਣੇ ਗੁਰੂ ਘਰ ਦੇ ਵਜ਼ੀਰ, ਦਹਿਲੀਜ਼ ਨਗਰ ਦੇ ਵਜ਼ੀਰ ਸਾਹਿਬਾਨ ਬਾਬਾ ਪਲਵਿੰਦਰ ਸਿੰਘ ਜੀ, ਕਮਾਂਡੋ ਬਾਬਾ ਜੀ, ਜਿਹੜੇ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਸੰਤ ਆਸ਼ਰਮ ਘਣਗਸ ਨਾਲ ਜੁੜੇ ਹੋਏ ਹਨ। ਜਦੋਂ ਵੀ ਅਸੀਂ ਕੋਈ ਸਮਾਗਮ ਕਰਦੇ ਹਾਂ, ਆਪਣੇ ਹਰ ਇੱਕ ਸਮਾਗਮ ਦੇ ਉੱਤੇ ਹਾਜ਼ਰੀ ਭਰਦੇ ਹਨ, ਬਿਨਾਂ ਨਾਗਾ ਉੱਥੇ ਪਹੁੰਚਦੇ ਹਨ। ਪਹਿਲਾਂ ਵੱਡਾ ਬੇਟਾ ਵੀ ਨਾਲ ਜਾਂਦਾ ਸੀ, ਹੁਣ ਛੋਟਾ ਬੇਟਾ ਵੀ ਨਾਲ ਜਾਂਦਾ ਹੈ। ਭੈਣ ਜੀ ਹੋਣੀ ਵੀ ਜਾ ਕੇ ਹਾਜ਼ਰੀ ਭਰ ਕੇ ਆਏ ਹਨ। ਸੋ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਦਾ ਘਰ ਬਣਾਉਣ ਦੀ ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਇਹ ਦਾਅਵਾ ਨਹੀਂ ਕਰਦੇ ਕਿ ਅਸੀਂ ਇਕੱਲੇ ਬਣਾਵਾਂਗੇ, ਕਿਉਂਕਿ ਜਦੋਂ ਬੰਦੇ ਵਿੱਚ ਈਗੋ ਤੇ ਹੰਕਾਰ ਆ ਜਾਵੇ, ਫਿਰ ਵਾਹਿਗੁਰੂ ਉਹ ਹੰਕਾਰ ਕੱਢ ਦਿੰਦੇ ਹਨ। ਸਾਧ ਸੰਗਤ, ਫਿਰ ਉਹ ਬੰਦਾ ਉਹ ਆਪਦਾ ਕੰਮ ਨੇਪਰੇ ਨਹੀਂ ਚਾੜ੍ਹ ਸਕਦਾ ਹੁੰਦਾ। ਅਸੀਂ ਇਹ ਕਹਿੰਦੇ ਹਾਂ ਕਿ ਆਪਾਂ ਨੇ ਸਾਰਿਆਂ ਨੇ ਰਲ ਕੇ ਬਾਬਾ ਜੀਆਂ ਦਾ ਘਰ ਬਣਾਉਣਾ ਹੈ। ਇਹ ਉਹ ਘਰ ਹੈ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਨੇ ਰਹਿਣਾ ਹੈ। ਇਹ ਉਹ ਘਰ ਹੈ ਜਿਹਦੇ ਵਿੱਚ ਨਿਤਨੇਮ ਹੋਣਾ ਹੈ, ਗੁਰੂ ਮਹਾਰਾਜ ਦੀ ਫੈਮਿਲੀ ਨੇ ਰਹਿਣਾ ਹੈ। ਅਸੀਂ ਸਾਰੇ ਆਪੋ ਆਪਣਾ ਘਰ ਬਣਾਉਂਦੇ ਹਾਂ। ਗ੍ਰੰਥੀ ਸਿੰਘਾਂ ਵਾਸਤੇ, ਪਾਠੀ ਸਿੰਘਾਂ ਵਾਸਤੇ ਕਦੇ ਵੀ ਕੋਈ ਵੀ ਨਹੀਂ ਸੋਚਦਾ। ਇਸ ਕਰਕੇ ਸਮਾਂ ਬਣਿਆ ਹੈ, ਕਿਉਂਕਿ ਅਸੀਂ ਵੀ ਅੰਤਾਂ ਦੀ ਗਰੀਬੀ ਦੇ ਵਿੱਚੋਂ ਉੱਠੇ ਹਾਂ। ਅਸੀਂ ਉਹ ਦੁੱਖ, ਉਹ ਦਰਦ ਨੂੰ ਬਹੁਤ ਨੇੜੇ ਹੋ ਕੇ ਦੇਖਿਆ ਹੈ। ਅੱਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਆਪਾਂ ਨੂੰ ਚੁਣਿਆ ਹੈ, ਤਾਂ ਅਸੀਂ ਸਾਰੀ ਸੰਗਤ ਨੂੰ ਦੋਨੋਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹ ਜੋ ਕਾਰਜ ਹੈ, ਅਸੀਂ ਇਕੱਲੇ ਨਹੀਂ ਕਰਾਂਗੇ। ਆਪ ਸੰਗਤਾਂ ਵੀ ਨਾਲ ਤਨ ਮਨ ਧਨ ਦੇ ਨਾਲ ਸਹਿਯੋਗ ਦੇਣਾ ਜੀ। ਇਹ ਜਦੋਂ ਆਪਾਂ ਪੋਹੀੜ ਤੋਂ ਅਹਿਮਦਗੜ੍ਹ ਨੂੰ ਜਾਂਦੇ ਹਾਂ, ਰਸਤੇ ਵਿੱਚ ਵੱਡਾ ਗੁਰਦੁਆਰਾ ਸਾਹਿਬ ਆਉਂਦਾ ਹੈ, ਉਹਦੇ ਬਿਲਕੁਲ ਸਾਹਮਣੇ ਚੌੜਾ ਜਿਹਾ ਰਸਤਾ ਆਉਂਦਾ ਹੈ। ਇਹ ਰਸਤੇ ਤੋਂ ਅੱਗੇ ਆ ਕੇ ਬਾਬਾ ਜੀ ਦੇ ਘਰ ਬਣ ਰਿਹਾ ਹੈ। ਜਿਨ੍ਹਾਂ ਸੰਗਤਾਂ ਨੇ ਵੀ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਹੈ, ਕਿਰਪਾ ਕਰਕੇ ਉਹ ਇੱਥੇ ਆ ਕੇ ਦੇਖੋ। ਆਪ ਜੀ ਆ ਕੇ ਦੇਖ ਕੇ ਜਿਹੜੀ ਜਿਹੜੀ ਚੀਜ਼ ਦੀ, ਜਿਹੜੇ ਮਟੀਰੀਅਲ ਦੀ ਜ਼ਰੂਰਤ ਹੈ, ਇੱਥੇ ਬਾਬਾ ਜੀ ਹਾਜ਼ਰ ਹਨ, ਸਾਡੇ ਮਿਸਤਰੀ ਵੀਰ ਹਾਜ਼ਰ ਹਨ, ਸਾਡੇ ਭਰਾ ਮਾਸਟਰ ਜੀ ਹੋਣੀ ਹਾਜ਼ਰ ਹਨ। ਕਿਸੇ ਨੂੰ ਵੀ ਆ ਕੇ ਮਿਲ ਕੇ ਜਿਹੜੀ ਚੀਜ਼ ਦੀ ਇੱਥੇ ਲੋੜ ਹੈ, ਤੁਸੀਂ ਆਪੇ ਦੇ ਕੇ ਜਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਮੈਨੂੰ ਹੀ ਦਿਓਗੇ ਜਾਂ ਮੇਰੇ ਫੋਨ ਤੇ ਕਾਲ ਕਰੋਗੇ। ਬਾਬਾ ਜੀਆਂ ਦਾ ਨੰਬਰ ਲਿਖ ਕੇ ਸਟੇਟਸ ਪਾਇਆ ਹੋਇਆ ਹੈ। ਆਪ ਜੀ ਇਹਨਾਂ ਨੂੰ ਸਿੱਧੀ ਗੱਲ ਕਰਕੇ ਇਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਪੈਸੇ ਨਹੀਂ ਮੰਗਦੇ, ਇੱਥੇ ਮਟੀਰੀਅਲ ਦੀ ਜ਼ਰੂਰਤ ਹੈ। ਇਹ ਤਕਰੀਬਨ 3.75 ਵਿਸਵੇ ਥਾਂ ਹੈ ਇਹ, ਜਿਹਦਾ ਲੈਂਟਰ ਆਪਾਂ ਨੇ ਪਾਉਣਾ ਹੈ। ਇਹਦੇ ਤੇ ਆਪਾਂ ਨੂੰ ਤਕਰੀਬਨ 10 ਕੁ ਲੱਖ ਰੁਪਈਏ ਦੀ ਲੋੜ ਪੈਣੀ ਹੈ। ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਬਣਨਾ ਹੈ। ਮੈਂ ਕਹੂੰਗਾ ਬਾਬਾ ਪਲਵਿੰਦਰ ਸਿੰਘ ਜੀ, ਕਮਾਂਡੋ ਬਾਬਾ ਜੀ, ਦੋ ਲਫ਼ਜ਼ ਜ਼ਰੂਰ ਬੋਲਣ, ਕਿਉਂਕਿ ਇਹ ਨੈੱਟ ਤੇ ਅਸੀਂ ਚਾੜ੍ਹਾਂਗੇ। ਜਿਹੜੀ ਜਿਹੜੀ ਸੰਗਤ ਨੂੰ ਜ਼ਰੂਰਤ ਹੋਵੇਗੀ, ਉਹ ਸੰਗਤ ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰੇ ਔਰ ਇਹਨਾਂ ਦੇ ਨਾਲ ਸੰਪਰਕ ਕਰਕੇ ਮਦਦ ਕਰੇ। ਜਿੱਥੇ ਅਸੀਂ ਸਾਰਾ ਜੱਥਾ ਲੈ ਕੇ ਆਏ ਹਾਂ, ਨਗਰ ਤੋਂ ਸੰਗਤ ਆਈ ਹੈ, ਇੱਥੇ ਪੋਹੀੜ ਦੀ ਸੰਗਤ, ਅਹਿਮਦਗੜ੍ਹ ਦੀ ਸੰਗਤ ਨਾਲ ਖੜ੍ਹੀ ਹੈ ਔਰ ਨਾਲ ਸਾਡੇ ਬਾਬਾ ਬਲਕਾਰ ਸਿੰਘ ਜੀ, ਜੋ ਕਿ ਇੱਥੇ ਨੇੜੇ ਨਗਰ ਖੇੜਾ ਰਾੜਾ ਸਾਹਿਬ ਵਾਲੇ ਮਹਾਰਾਜ ਜੀ ਦਾ ਚਰਨ ਛੋਹ ਨਗਰ ਹੈ, ਜਿੱਥੇ ਬੜੇ ਮਹਾਰਾਜ ਨੇ ਸੰਗਤ ਨੂੰ ਬਹੁਤ ਤਾਰਿਆ। ਇਹ ਸਾਡਾ ਸਾਰਾ ਇਲਾਕਾ ਹੀ ਰਾੜਾ ਸਾਹਿਬ ਵਾਲੇ ਮਹਾਰਾਜ ਨੇ ਤਾਰਿਆ, ਅਸੀਂ ਵੀ ਉਹਨਾਂ ਦੇ ਵਿਦਿਆਰਥੀ ਹਾਂ। ਬਾਬਾ ਅਮਰ ਸਿੰਘ ਜੀ ਮੇਰੇ ਵਿੱਦਿਆ ਦਾਤੇ ਹਨ, ਮੈਂ ਉਹਨਾਂ ਤੋਂ ਵਿੱਦਿਆ ਪੜ੍ਹਿਆ ਹਾਂ। ਕਮਾਂਡੋ ਬਾਬਾ ਜੀ ਵੀ ਉਹਨਾਂ ਤੋਂ ਵਿੱਦਿਆ ਪੜ੍ਹੇ ਹਨ। ਸੋ ਮੈਂ ਦੋ ਲਫ਼ਜ਼ ਕਹਾਂਗਾ ਕਿ ਆਪ ਜੀ ਬੋਲੋ, ਫਿਰ ਦੋ ਲਫ਼ਜ਼ ਬਾਬਾ ਬਲਕਾਰ ਸਿੰਘ ਜੀ ਵੀ ਕਿਰਪਾ ਕਰਕੇ ਬੋਲਣ ਦੀ ਕਿਰਪਾਲਤਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਸਾਰੀ ਸਾਧ ਸੰਗਤ, ਸੰਤੋ, ਮਹਾਂਪੁਰਸ਼ੋ, ਸ਼ਹੀਦੋ, ਸਿੰਘੋ, ਸੰਤਾਂ ਮਹਾਰਾਜ ਜੀਆਂ ਨੂੰ ਨਮਸਕਾਰ ਕਰਕੇ ਫਤਿਹ ਪ੍ਰਵਾਨ ਕਰਿਓ ਮਹਾਰਾਜ ਜੀ। ਆਪ ਜੀ ਨੂੰ ਸ਼੍ਰੀਮਾਨ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਲੇਸ਼ੀਆ ਵਾਲੇ ਮਹਾਂਪੁਰਸ਼ਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈ। ਆਪ ਦਾਸ ਨੂੰ ਸਾਰੇ ਜਾਣਦੇ ਹੋ। ਬਚਪਨ ਤੋਂ ਲੈ ਕੇ ਜਿੱਥੇ ਜਿੱਥੇ ਵੀ ਸੇਵਾ ਤੁਸੀਂ ਬਖਸ਼ਦੇ ਹੋ, ਉੱਥੇ ਜਾ ਕੇ ਸੇਵਾ ਕਰੀਦੀ ਹੈ। ਪਰ ਇਹ ਜੋ ਮਕਾਨ ਦੀ ਸੇਵਾ ਸੰਗਤ ਦੇ ਸਹਿਯੋਗ ਨਾਲ ਜੋ ਮਹਾਂਪੁਰਸ਼ਾਂ ਨੇ ਬਚਨ ਕੀਤਾ, ਇਹਨਾਂ ਨੇ ਮੂਹਰੇ ਹੋ ਕੇ ਆਰੰਭਤਾ ਕਰ ਦਿੱਤੀ ਹੈ। ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਜਿੰਨੇ ਵੀ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਸਭ ਤੋਂ ਮੁੱਖ ਕੰਮ ਇਹਨਾਂ ਮਹਾਂਪੁਰਸ਼ਾਂ ਨੇ ਕੀਤਾ ਹੈ, ਕਿਉਂਕਿ ਸਾਰੇ ਸਾਧੂਆਂ ਕੋਲੇ ਦਾਸ ਨੇ ਜਾ ਕੇ ਬੇਨਤੀ ਕੀਤੀ ਸੀ, ਪਰ ਕਿਸੇ ਸਾਧੂ ਨੇ ਬਾਂਹ ਨਹੀਂ ਫੜੀ ਮੇਰੀ।
ਵਾਹਿਗੁਰੂ।
ਇਹਨਾਂ ਨੇ ਕਿਰਪਾ ਕੀਤੀ ਹੈ ਵੀ ਮੈਨੂੰ ਹੌਸਲਾ ਦੇ ਕੇ ਬਾਂਹ ਫੜ ਕੇ ਬਚਨ ਕਿਹਾ ਵੀ ਆਪਾਂ ਘਰ ਸੰਗਤੀ ਰੂਪ ਵਿੱਚ ਬਣਾਵਾਂਗੇ, ਅਸੀਂ ਮੂਹਰੇ ਹੋ ਕੇ ਕਰਾਂਗੇ ਸੇਵਾ। ਇਹਨਾਂ ਦਾ ਮੈਂ ਸਾਰੀ ਸੰਗਤ ਵੱਲੋਂ, ਸਾਡੇ ਦਲੀਜ ਦੀ ਸੰਗਤ, ਪੋਹੀੜ ਦੀ ਸੰਗਤ, ਜਿੰਨੇ ਵੀ ਸੰਗਤ ਦੀ ਰੂਪ ਵਿੱਚ ਤੁਸੀਂ ਮੇਰੀ ਬੇਨਤੀ ਮੰਨ ਕੇ, ਮੇਰੇ ਪਿਆਰ ਨੂੰ ਮੰਨ ਕੇ ਆਏ ਹੋ, ਸੰਤਾਂ ਮਹਾਂਪੁਰਸ਼ਾਂ ਦੇ ਨਾਲ ਬਾਬਾ ਬਲਕਾਰ ਸਿੰਘ ਜੀ ਆਏ ਨੇ, ਜਿੰਨਾ ਵੀ ਜਥਾ ਆਇਆ, ਸਾਡੇ ਭੈਣ ਜੀ ਬਾਬਾ ਜੀ ਦੇ ਘਰੋਂ ਆਏ ਨੇ, ਜਿੰਨਾ ਵੀ ਜਥਾ ਇਹਨਾਂ ਦੇ ਨਾਲ ਆਇਆ, ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ, ਰੋਮ ਰੋਮ ਕਰਕੇ ਰਿਣੀ ਆਂ। ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਇਹਨਾਂ ਦੇ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦਾ। ਸਾਰੀ ਸੰਗਤ ਦੀ, ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, 20-22 ਸਾਲ ਤੋਂ ਨਗਰ ਦਲੀਜ ਵਿੱਚ ਸੇਵਾ ਚੱਲ ਰਹੀ ਹੈ, ਉਹਨਾਂ ਸਾਰੇ ਨਗਰ ਵਾਲਿਆਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਆਪਣੇ ਪੁੱਤਾਂ ਦੀ ਤਰ੍ਹਾਂ ਪਿਆਰ ਦਿੱਤਾ ਹੈ। ਤੇ ਇਵੇਂ ਜਿਵੇਂ ਪਿਆਰ ਦੀ ਆਸ ਕਰਦਾ ਹਾਂ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ, ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ ਹੈ ਵੀ ਇਹ ਕਾਰਜ ਵੱਡਾ ਹੈ, ਸਾਰੀ ਸੰਗਤ ਦੇ ਸਹਿਯੋਗ ਨਾਲ ਹੋਣਾ ਹੈ।
ਪੋਹੀੜ ਨਗਰ ਦੇ ਵਿੱਚ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਈਲੈਟਸ ਸੈਂਟਰ ਦੇ ਨਾਲ ਰਸਤਾ ਮੁੜਦਾ ਹੈ, ਉੱਥੇ ਪਿੱਛੇ ਆ ਕੇ ਕਲੋਨੀ ਵਿੱਚ ਖੂੰਜੇ ਵਿੱਚ ਸਾਡਾ ਪਲਾਟ, ਉੱਥੇ ਮਕਾਨ ਦਾ ਕੰਮ ਮਹਾਂਪੁਰਸ਼ਾਂ ਨੇ ਆਰੰਭਤਾ ਕਰ ਦਿੱਤੀ ਹੈ। ਜਿਸ ਕਿਸੇ ਪ੍ਰਕਾਰ ਦੀ ਵੀ ਕੋਈ ਸੇਵਾ ਕਰਨੀ ਚਾਹੇ, ਉਹ ਪੋਹੀੜ ਨਗਰ ਵਿੱਚ ਆ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਕਲੋਨੀ ਵਿੱਚ ਪਹੁੰਚੇ ਤੇ ਜਿਹੜੇ ਜਿਹੜੇ ਮਟੀਰੀਅਲ ਦੀ ਕੋਈ ਸੇਵਾ ਕਰਨੀ ਚਾਹੁੰਦਾ, ਸਾਨੂੰ ਮਾਇਆ ਦੀ ਲੋੜ ਨਹੀਂ, ਕਿਉਂਕਿ ਇੱਟਾਂ ਦਿਓ, ਸੀਮਿੰਟ ਦਿਓ, ਰੇਤਾ, ਬਜਰੀ, ਸਰੀਆ, ਜੋ ਤੁਸੀਂ ਦੇਣਾ ਚਾਹੁੰਦੇ ਹੋ ਦਿਓ। ਜੇ ਕਿਸੇ ਨੇ ਮਾਇਆ ਦੀ ਸੇਵਾ ਦੇਣੀ ਹੈ, ਉਹ ਸਾਡੇ ਠੇਕੇਦਾਰ ਸਾਹਿਬ ਨੂੰ ਸਿੱਧੀ ਦੇ ਸਕਦੇ ਹੋ, ਉਹਨਾਂ ਨੂੰ ਆਪਾਂ ਲੇਬਰ ਵੀ ਦੇਣੀ ਹੈ। ਇਹ ਕਿਰਪਾ ਸਾਰੇ ਕਰਿਓ, ਸਾਰਿਆਂ ਦਾ ਧੰਨਵਾਦ ਹੈ। ਬੇਨਤੀ ਹੈ ਵੀ ਨਿਗਾਹ ਦੀ ਮੇਰੀ ਕਾਫੀ ਪ੍ਰੋਬਲਮ ਹੈ, 80-90% ਮੇਰੀ ਨਿਗਾਹ ਖਤਮ ਹੋ ਚੁੱਕੀ ਹੈ। ਬਚਪਨ ਤੋਂ ਹੀ ਘੱਟ ਸੀ, ਪਰ ਸਮਾਂ ਬੀਤਦਿਆਂ ਬੀਤਦਿਆਂ ਅੱਜ ਬਹੁਤ ਨਿਗਾਹ ਕਮਜ਼ੋਰ ਹੈ, ਪਰ ਗੁਰੂ ਦੀ ਕਿਰਪਾ ਨਾਲ ਆਪਦੇ ਗੁਜ਼ਾਰੇ ਜੋਗੀ ਨਿਗਾਹ ਹੈ। ਇਸ ਕਰਕੇ ਕੋਈ ਨਿਗਾਹ ਵਾਲਾ ਕੰਮ ਮੇਰੇ ਤੋਂ ਨਹੀਂ ਹੁੰਦਾ ਹੈ। ਇਹ ਸ੍ਰੀਮਾਨ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਲੇਸ਼ੀਆ ਵਾਲੇ ਮਹਾਂਪੁਰਸ਼, ਰਾੜਾ ਸਾਹਿਬ ਦੇ ਸਮਕਾਲੀ ਮਹਾਂਪੁਰਸ਼, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਕਿਉਂਕਿ ਉਹ ਗਰੀਬ ਤੇ ਅਮੀਰ ਦੀ ਬਾਂਹ ਫੜਦੇ ਰਹੇ ਨੇ, ਹਰੇਕ ਨੂੰ ਸੁੱਖਾਂ ਦੀ ਦਾਤ ਦਿੰਦੇ ਰਹੇ ਨੇ। ਇਹਨਾਂ ਵਿੱਚ ਉਹ ਗੁਣ ਨੇ, ਉਹਨਾਂ ਦਾ ਰੂਪ ਨੇ ਇਹ। ਮੈਂ ਬਲਕਿ ਸਾਰਿਆਂ ਨੂੰ ਕਹੂੰਗਾ, ਕੋਈ ਸਾਧੂ ਇੰਨਾ ਪਿਆਰ ਨਹੀਂ ਕਰਦਾ ਕਿਸੇ ਨੂੰ ਗਏ ਨੂੰ। ਇਹ ਹਰ ਇੱਕ ਨੂੰ, ਭਾਵੇਂ ਕੋਈ ਪਹਿਲੀ ਵਾਰ ਗਿਆ, ਭਾਵੇਂ ਕੋਈ 20ਵੀਂ ਵਾਰ ਗਿਆ, ਭਾਵੇਂ ਕੋਈ ਚਿਰ ਦਾ ਜੁੜਿਆ, ਭਾਵੇਂ ਕੋਈ ਨਵਾਂ ਜੁੜਿਆ, ਇੰਨੇ ਖਿੜੇ ਮੱਥੇ ਮਿਲਦੇ ਨੇ, ਕੋਈ ਸਾਧੂ ਨਹੀਂ ਮਿਲਦਾ ਕਿਸੇ ਨੂੰ। ਆਪ ਸਾਰੇ ਜਾਣਦੇ ਹੋ, ਇਹਨਾਂ ਦਾ ਮੈਂ ਰੋਮ ਰੋਮ ਕਰਕੇ ਰਿਣੀ ਆ। ਤੇ ਬੇਨਤੀਆਂ ਪ੍ਰਵਾਨ ਕਰਿਓ, ਮਹਾਂਪੁਰਸ਼ਾਂ ਦੇ ਨਾਲ ਚੱਲ ਕੇ ਦਾਸਰਿਆਂ ਦੀ ਬੇਨਤੀ ਪ੍ਰਵਾਨ ਕਰਕੇ ਮਹਾਂਪੁਰਸ਼ਾਂ ਦਾ ਹੁਕਮ ਮੰਨ ਕੇ ਸਾਰੇ ਜਿੰਨਾ ਜਿੰਨਾ ਤੁਸੀਂ ਸਹਿਯੋਗ ਦੇ ਸਕਦੇ ਹੋ, ਮਨ ਤੁਹਾਡਾ ਦੁਖੇ ਨਾ, ਪਰ ਖੁਸ਼ ਹੋ ਕੇ ਸੇਵਾ ਦੇਣੀ ਹੈ ਕਿਸੇ ਗਰੀਬ ਦੇ ਘਰ ਦੇ ਲਈ। ਜੇ ਤੁਸੀਂ ਖੁਸ਼ ਹੋ ਕੇ ਸੇਵਾ ਦੇਵੋਗੇ ਤਾਂ ਤੁਹਾਡੀ ਸੇਵਾ ਗੁਰੂ ਘਰ ਵਿੱਚ ਪ੍ਰਵਾਨ ਹੋਊਗੀ, ਫਲ ਗੁਰੂ ਸਾਹਿਬ ਦੇਣਗੇ। ਅਰਦਾਸਾਂ ਬੇਨਤੀਆਂ ਅਸੀਂ ਕਰਾਂਗੇ, ਇਹ ਬੇਨਤੀਆਂ ਪ੍ਰਵਾਨ ਕਰੋ ਰੋਮ ਰੋਮ ਕਰਕੇ। ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਸੰਤ ਬਾਬਾ ਬਲਕਾਰ ਸਿੰਘ ਜੀ ਤੇ ਬਾਕੀ ਜਿੰਨੀ ਵੀ ਸੰਗਤ ਦੇ ਰੂਪ ਵਿੱਚ ਤੁਸੀਂ ਸਾਰੇ ਆਏ ਹੋ, ਭਾਵੇਂ ਪੋਹੀੜ ਤੋਂ, ਭਾਵੇਂ ਅਹਿਮਦਗੜ੍ਹ ਤੋਂ, ਭਾਵੇਂ ਖੇੜੇ ਨਗਰ ਤੋਂ, ਭਾਵੇਂ ਦਲੀਜ ਨਗਰ ਤੋਂ, ਸਾਰਿਆਂ ਦਾ ਹੀ ਧੰਨਵਾਦ ਹੈ। ਸਾਰਿਆਂ ਨੂੰ ਜੀ ਆਇਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰਾਨਾ ਹੈ। ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਸਹਿਯੋਗ ਦੇ ਦੇਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਸੰਗਤਾਂ ਨੂੰ ਬੇਨਤੀ ਕੀਤੀ ਗਈ ਹੈ ਸ੍ਰੀਮਾਨ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਜੋ ਕਿ ਉਹਨਾਂ ਨੇ ਇੱਕ ਗੁਰੂ ਦੇ ਵਜ਼ੀਰ, ਜੋ ਕਿ ਆਪਾਂ ਸੇਵਾ ਬਹੁਤ ਕਰਦੇ ਹਾਂ, ਪਰ ਜੋ ਕਿ ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਦੀ ਜੋ ਕਿ ਹਾਲਤ ਹੈ ਉਹ ਆਪ ਸਰਬ ਸੰਗਤਾਂ ਜਾਣਦੇ ਹੋ। ਸੋ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਹਾਰਾਜ ਜੀ ਨੇ ਬੜੀ ਜੋ ਕਿ ਸ਼ਲਾਘਾਯੋਗ ਇਸ ਪ੍ਰੋਗਰਾਮ ਕੀਤਾ ਹੈ, ਇਹਨਾਂ ਦੀ ਸੇਵਾ ਕੀਤੀ ਹੈ, ਜੋ ਕਿ ਗੁਰੂ ਘਰ ਦੇ ਵਜ਼ੀਰ ਬਾਬਾ ਪਲਵਿੰਦਰ ਸਿੰਘ ਜੀ ਦਲੀਜ ਕਲਾਂ ਜੋ ਕਿ ਡਿਊਟੀ ਕਰਦੇ ਨੇ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਜਿਵੇਂ ਬਾਬਾ ਜੀ ਨੇ ਆਖਿਆ ਹੈ ਕਿ ਪੈਸੇ ਦੀ ਲੋੜ ਨਹੀਂ ਹੈ, ਸੀਮੈਂਟ, ਬਜਰੀ, ਰੇਤਾ, ਕੋਈ ਸਰੀਆ ਹੋਵੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਜੋ ਕਿ ਭੀੜ ਨਗਰ ਦੇ ਵਿੱਚ ਇਹ ਜੋ ਕਿ ਕਾਰ ਸੇਵਾ ਕਹਿ ਲਓ, ਗੁਰੂ ਘਰ ਦੇ ਵਜ਼ੀਰ ਦਾ ਜੋ ਮਕਾਨ ਪੈ ਰਿਹਾ, ਉਹਨਾਂ ਨੂੰ ਬੇਨਤੀ ਹੈ ਸੰਗਤਾਂ ਨੂੰ ਭਾਈ ਉੱਥੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਬੋਲ ਦੇ ਦੋ ਲਫ਼ਜ਼ ਮਾਸਟਰ ਜੀ, ਮਾਸਟਰ ਦੋ ਲਫ਼ਜ਼ ਬੋਲ ਇੱਥੇ ਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਜ਼ਰੀ ਲਾ ਦਿਓ ਆਪਦੇ ਚਰਨਾਂ ਤੇ ਵੀ ਜਾਵੇ।
ਬਾਬਾ ਪ੍ਰਿਤਪਾਲ ਸਿੰਘ ਜੀ ਮਲੇਸ਼ੀਆ ਵਾਲੇ ਸੰਤ ਆਸ਼ਰਮ ਘਣਗਸ ਵੱਲੋਂ ਸੰਗਤੀ ਰੂਪ ਵਿੱਚ ਜੋ ਸੇਵਾ ਆਰੰਭ ਕੀਤੀ ਗਈ ਹੈ, ਸਾਡੇ ਵੀਰ ਬਾਬਾ ਪਲਵਿੰਦਰ ਸਿੰਘ ਜੀ ਮੁੱਖ ਗ੍ਰੰਥੀ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਪਿੰਡ ਦਲੀਜ ਵਾਲੇ। ਸੋ ਇਹ ਸੇਵਾ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਨੇਪਰੇ ਚੜ੍ਹਨੀ ਹੈ। ਦਾਸ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਜੋ ਆਪਣਾ ਤਨ ਮਨ ਧਨ ਨਾਲ ਜੋ ਵੀ ਮਟੀਰੀਅਲ ਸੇਵਾ ਵਿੱਚ ਭੇਜ ਸਕਦੇ ਹਾਂ, ਭੇਜੋ ਜੀ, ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਗੇ ਹੋ ਜਾਓ ਬਾਬਾ, ਇੱਥੇ ਕਿ ਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਮੂਹ ਸਿੱਖ ਸੰਗਤ, ਸਾਰਿਆਂ ਦੇ ਚਰਨਾਂ ਵਿੱਚ ਪਹਿਲਾਂ ਵੀ ਮਹਾਂਪੁਰਸ਼ਾਂ ਨੇ, ਭਾਈ ਸਾਹਿਬਾਨ ਨੇ ਬੇਨਤੀ ਕੀਤੀ ਹੈ, ਜਿਵੇਂ ਦਾਸ ਵੀ ਬਹੁਤ ਸਮੇਂ ਤੋਂ ਲੈ ਕੇ ਭਾਈ ਪਲਵਿੰਦਰ ਸਿੰਘ ਜੀਆਂ ਦੇ ਨਾਲ ਜੁੜੇ ਹੋਏ ਹਨ। ਉਹਨਾਂ ਦੀ ਜਿਹੜੀ ਆਰਥਿਕ ਸਥਿਤੀ ਹੈ ਨਾ, ਉਹਨਾਂ ਨੇ ਭਾਵੇਂ ਸਹੁਰਾ ਸਾਹਿਬਾਨ ਨੇ ਥੋੜ੍ਹਾ ਜਗ੍ਹਾ ਉਹਨਾਂ ਵਾਸਤੇ ਲੈ ਕੇ ਦਿੱਤੀ ਹੈ। ਆਪ ਸਾਰਿਆਂ ਨੂੰ ਪਤਾ ਹੈ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ ਹਨ ਕਿੰਨੀ ਕਿੰਨੀ ਕੁ ਭੇਟਾ ਦੇ ਨਾਲ ਸੇਵਾ ਕਰਦੇ ਹਨ। ਫਿਰ ਇਹਨਾਂ ਦੇ ਵਿੱਚ ਹੋਰ ਵੀ ਦੁਖਾਂਤ ਦੀ ਗੱਲ ਰਹੀ ਹੈ ਕਿ ਇਹਨਾਂ ਦੀ ਨਜ਼ਰ ਬਹੁਤ ਘੱਟ ਹੈ। ਸੋ ਇਸ ਵਾਸਤੇ ਕਿਉਂਕਿ ਕੁੱਲੀ ਗੁੱਲੀ ਅਤੇ ਜੁੱਲੀ ਹਰ ਇੱਕ ਦੀ ਲੋੜ ਹੈ, ਲੋੜ ਦੇ ਮੁਤਾਬਕ ਹਰ ਇੱਕ ਪਰਿਵਾਰ ਨੂੰ ਰਹਿਣ ਲਈ ਜਗ੍ਹਾ ਦੀ ਵੀ ਲੋੜ ਹੈ, ਤਨ ਢਕਣ ਲਈ ਲੋੜ ਹੈ, ਫਿਰ ਖਾਣੇ ਦੀ ਵੀ ਲੋੜ ਹੈ। ਇਸ ਵਾਸਤੇ ਉਹਨਾਂ ਨੇ ਸੰਗਤ ਵਿੱਚ ਆ ਕੇ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਯੋਗ ਮਦਦ ਕੀਤੀ ਜਾਵੇ। ਸੋ ਜਿਵੇਂ ਉਹਨਾਂ ਦੇ ਬਜ਼ੁਰਗਾਂ ਨੇ ਥੋੜ੍ਹੀ ਥਾਂ ਲੈ ਕੇ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੂੰ ਰਿਹਾਇਸ਼ ਵਾਸਤੇ ਜੋ ਮਕਾਨ ਬਣਨ ਲੱਗਿਆ ਹੈ, ਉਹਦੇ ਵਾਸਤੇ ਦਾਸ ਵੱਲੋਂ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਿਹੜਾ ਬਿਲਡਿੰਗ ਦਾ ਮਟੀਰੀਅਲ ਹੈ ਉਹਦੀ ਸੇਵਾ ਜਾਂ ਮਾਇਕ ਤੌਰ 'ਤੇ ਸੇਵਾ ਜਿਤਨੀ ਵੀ ਹੋ ਸਕਦੀ ਹੈ ਵੱਧ ਚੜ੍ਹ ਕੇ ਕਰੀਏ, ਕਿਉਂਕਿ ਇਹ ਕੋਈ ਇਕੱਲੇ ਦਾ ਕਾਰਜ ਨਹੀਂ ਹੈ, ਉਹ ਕਰਨ ਦੇ ਯੋਗ ਨਹੀਂ ਹੈਗੇ। ਇਸ ਵਾਸਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਪਾਂ ਥੋੜ੍ਹਾ ਥੋੜ੍ਹਾ ਜਿੰਨਾ ਵੀ ਹੋ ਸਕਦਾ ਸੇਵਾ ਪਾਈਏ ਅਤੇ ਇਹ ਜੋ ਮਹਿਲ ਹੈ ਜ਼ਰੂਰ ਉਸਰ ਕੇ ਇੱਕ ਦਿਨ ਆਪਣੇ ਥਾਂ 'ਤੇ ਪਹੁੰਚੇਗਾ। ਸੋ ਸਾਰੀਆਂ ਹੀ ਸੰਗਤਾਂ ਨੂੰ ਮੈਂ ਫਿਰ ਬੇਨਤੀ ਕਰਦਾ ਹਾਂ ਕਿ ਤਨ ਕਰਕੇ, ਮਨ ਕਰਕੇ ਔਰ ਧਨ ਕਰਕੇ ਆਪਾਂ ਸੇਵਾ ਕਰੀਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੋ ਸੇਵਾ ਇੱਕ ਭਗਤੀ ਹੈ ਗੁਰਮੁਖ ਪਿਆਰਿਓ, ਕਿਸੇ ਵੀ ਰੂਪ ਦੇ ਵਿੱਚ ਜਿੰਨੀ ਕੁ ਆਪਾਂ ਹੋ ਸਕਦੀ ਹੈ ਉਹ ਕਰਨ ਦੀ ਕੋਸ਼ਿਸ਼ ਕਰੀਏ। ਸੋ ਦਾਸ ਵੱਲੋਂ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਦਈਏ ਅਤੇ ਇਹ ਜੋ ਕਾਰਜ ਆਰੰਭਿਆ ਹੈ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਜ਼ਰੂਰ ਇੱਕ ਦਿਨ ਨੇਪਰੇ ਚੜ੍ਹੇਗਾ ਔਰ ਸਾਰੀ ਸੰਗਤ ਇੱਕ ਦਿਨ ਫਿਰ ਵੀ ਇਸ ਮਹਿਲ ਦੇ ਵਿੱਚ ਬੈਠ ਕੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਰੇਗੀ ਅਤੇ ਸਤਿਗੁਰਾਂ ਦਾ ਜੋ ਨਿਤਨੇਮ ਹੈ ਉਹ ਵੀ ਇਸ ਸਥਾਨ 'ਤੇ ਹੋਇਆ ਕਰੇਗਾ, ਕਿਉਂਕਿ ਜਿਹੜਾ ਵੀ ਗੁਰਸਿੱਖ ਹੈ ਉਹ ਨਿਤਨੇਮ ਨਾਲ ਜ਼ਰੂਰ ਜੁੜਿਆ ਹੁੰਦਾ ਹੈ, ਉਹਦੇ ਆਸਰੇ ਹੀ ਅਸੀਂ ਸਾਰੇ ਫਿਰਦੇ ਹਾਂ। ਇਸ ਲਈ ਬੇਨਤੀਆਂ ਪ੍ਰਵਾਨ ਕਰਦੇ ਹੋਏ ਵੱਧ ਚੜ੍ਹ ਕੇ ਸੇਵਾ ਭੇਜਣ ਦੀ ਖੇਚਲ ਕਰਿਓ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਬੀਬੀ ਅੱਗੇ ਨਾ ਜੀ ਥੋੜ੍ਹੀ ਜਿਹੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਤੇ ਸਾਰੇ ਸਾਡੇ ਪਰਿਵਾਰ ਵੱਲੋਂ ਸਮੂਹ ਸੰਗਤਾਂ ਦਾ ਤੇ ਬਾਬਾ ਜੀ ਮਲੇਸ਼ੀਆ ਘੰਗਸ ਵਾਲਿਆਂ ਦਾ, ਬਾਬਾ ਜੀ ਇਹਨਾਂ ਨਾਲ ਬਲਕਾਰ ਸਿੰਘ ਜੀ ਆਏ ਨੇ, ਇਹਨਾਂ ਦੇ ਸਮੂਹ ਜਥੇ ਦਾ ਰਿਣੀ ਹਾਂ ਜੀ। ਧੰਨਵਾਦ ਹੈ ਜੀ ਸਾਰਿਆਂ ਦਾ। ਜੀ ਆਇਆਂ ਨੂੰ, ਸਾਰਿਆਂ ਦਾ ਹੀ ਧੰਨਵਾਦ। ਸਾਰਿਆਂ ਨੂੰ ਬੇਨਤੀਆਂ ਬਾਬਾ ਜੀ ਨੇ ਕਰੀਆਂ ਨੇ। ਆਸ ਕਰਦੇ ਹਾਂ ਕਿ ਆਪ ਜੀ ਇਹਨਾਂ ਨੂੰ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਕਿਰਪਾ ਹੋਈ ਮਹਾਰਾਜ।
ਕਰ ਲਓ ਪ੍ਰਵਾਨ ਹੋਣੀ ਭਾਈ।
ਮਾਇਆ ਉਹਦੀ ਤਾਂ ਗੱਲਾਂ ਕੀ ਕਰਨੀ ਆ, ਲੋੜ ਤੁਹਾਨੂੰ ਆ ਮਹਾਰਾਜ।
ਉਹ ਅਰਦਾਸ ਤਾਂ ਕਰ ਦੋ ਹੁਣ ਇਹਨਾਂ ਦੀ, ਅਰਦਾਸ ਤਾਂ ਕਰ ਲਓ ਇਹਨਾਂ ਦੀ। ਚਾਹ ਪਾਣੀ ਛਕ ਕੇ ਜਾਓ ਜੀ, ਕਾਹਲੀ ਨਾ ਕਰੋ ਪੁੱਤ, ਚਾਹ ਪਾਣੀ ਛਕ ਲਓ ਚੰਗਾ, ਬੇਨਤੀ ਹੈ ਚਾਹ ਵੀ ਛਕ ਲਓ।
ਸਤਿ ਸ੍ਰੀ ਅਕਾਲ। ਪੁਰਖ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਹਾਂ,
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਸੱਚੇ ਪਿਤਾ, ਆਪ ਜੀ ਦੇ ਦਰ ਕਰਦੇ ਪ੍ਰੀਤਵਾਨਾਂ ਵਾਸਤੇ ਆਪ ਜੀ ਦੇ ਗੁਰਮੁਖ ਪਿਆਰੇ ਦਰੋਂ ਘਰੋਂ ਵੱਲੋਂ ਸਾਈ ਸੰਗਤ ਵੱਲੋਂ ਬਹੁਤ ਸਾਰੀ ਬੇਅੰਤ ਮਾਇਆ ਕਾਰ ਸੇਵਾ ਵਾਸਤੇ ਆਈ ਹੈ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਕੋਈ ਨਾ ਆਪਾਂ ਫੋਨ ਤੇ ਕਰ ਲਾਂਗੇ। ਠੀਕ।
ਆਪ ਭਾਈ ਜੀਤ ਸਿੰਘ ਫੌਜੀ ਸਾਹਿਬ ਨਗਰ ਨਗਰ ਮਹੇਰਨਾ ਨਗਰ ਤੋਂ ਮਹਾਰਾਜ ਜੀ, ਜੋ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲੇ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਨਗਰ ਹੈ। ਕਿਰਪਾ ਕਰਕੇ ਕਮਾਈ ਵਿੱਚ ਵਾਧੇ ਬਰਕਤਾਂ ਪਾਉਣ ਦੀ ਕਿਰਪਾਲਤਾ ਕਰਨੀ, ਕਾਰੋਬਾਰਾਂ ਵਿੱਚ ਵਾਧੇ ਬਖਸ਼ਿਸ਼ ਕਰਨੇ, ਇੱਕ ਹੱਥ ਵਾਕ ਬਖਸ਼ਿਸ਼ ਕਰਨਾ, ਦਰਗਾਹੋਂ ਰਸਦਾਂ ਵਸਦਾਂ ਭੇਜਣੀਆਂ ਮਹਾਰਾਜ ਜੀ। ਮਾਇਆ ਦਰ ਤੇ ਪ੍ਰਵਾਨ ਕਰੋ। ਐਵੇਂ ਕਿਵੇਂ ਸੰਗਤਾਂ ਨੂੰ ਮਹਾਰਾਜ ਜੀ ਪ੍ਰੇਰਣਾ ਦੇ ਕਰਕੇ ਤਨ ਮਨ ਧਨ ਦੇ ਨਾਲ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ। ਜੋ ਬਾਬਾ ਪਲਵਿੰਦਰ ਸਿੰਘ ਜੀਆਂ ਦਾ ਨਵਾਂ ਘਰ ਬਣਨ ਲੱਗਿਆ ਹੈ, ਉਹਦੇ ਵਾਸਤੇ ਸਹਿਯੋਗ ਦਿੱਤਾ ਹੈ। ਸੁੱਖ ਹੋਵੇ, ਨਾਮ ਚਿਤਾਵੇ, ਨਾਨਕ ਨਾਮ।
ਚੜ੍ਹਦੀ ਕਲਾ ਤੇਰੇ
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬਲਵੀਰ ਸਿੰਘ ਜੀ ਨੇ, ਸਰਪੰਚ ਸਾਹਿਬ ਨੇ।